ਧੰਨ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋ। ਜੈ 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 ਸੁਰ ਲੋਕ, ਹੈ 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 ਸਭ। ਜੈ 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 ਸੁਰ ਲੋਕ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਦਿਆਲਾ ਜੀ। ਆਓ ਉਹਨਾਂ ਸਭ ਦੀਆਂ ਸ਼ਹੀਦੀਆਂ ਨੂੰ ਨਤਮਸਤਕ ਹੋਈਏ, ਸਮਰਪਿਤ ਹੋਈਏ, ਮਹਾਰਾਜ ਦੇ ਜਿਹੜੇ ਨੇ ਦਰਸ਼ਨ ਦੀਦਾਰ ਕਰੀਏ ਕਿ ਸ਼ਹੀਦੀ ਤੋਂ ਪਹਿਲਾਂ ਕੈਸਾ ਸਮਾਂ ਸੀ। ਇੱਕ ਅੰਗਰੇਜ਼ ਨੇ ਵੀ ਭਾਈ ਕਾਹਨ ਸਿੰਘ ਨਾਭਾ ਜੀ ਪਾਸੋਂ ਪੁੱਛਿਆ ਕਿ ਜਿਹੜਾ ਇਹ ਤੁਹਾਡਾ ਸਿੱਖੀ ਪੰਥ ਏ, ਇਹਨੂੰ ਪਾਤਸ਼ਾਹੀ ਕਿਵੇਂ ਮਿਲੀ, ਇਹ ਰਾਜ ਕਿਵੇਂ ਕਰਦਾ ਪਿਆ ਹੈ ਤੇ ਆਪਸ ਵਿੱਚ ਰਿਸ਼ਤੇ ਕਿਵੇਂ ਚੰਗੇ ਤੇ ਖਰਾਬ ਹੁੰਦੇ ਰਹੇ। ਉਹ ਸਾਰੀ ਕਥਾ ਉਹਨਾਂ ਨੇ ਪੰਥ ਪ੍ਰਾਚੀਨ, ਜਿਹੜਾ ਪੰਥ ਪ੍ਰਕਾਸ਼ ਗ੍ਰੰਥ ਹੈ, ਉਹਦੇ ਵਿੱਚ ਲਿਖੀ ਹੈ। ਤੇ ਉਹ ਕਹਿੰਦੇ ਨੇ ਕਿ ਮਹਾਰਾਜ ਦੇ ਘਰ ਨਾਲ ਮੁਗਲਾਂ ਦਾ ਜਿਹੜਾ ਹੈ ਕਦੀ ਰੁੱਸੇ ਹੋਣਾ, ਕਦੀ ਮੰਨ ਜਾਣਾ, ਇਹ ਸ਼ੁਰੂ ਤੋਂ ਹੀ ਚੱਲਦਾ ਰਿਹਾ। ਹਾਲਾਂਕਿ ਬਾਬਰ ਨੇ ਗੁਰੂ ਨਾਨਕ ਪਾਤਸ਼ਾਹ ਕੋਲੋਂ ਝੋਲੀ ਅੱਡ ਕੇ ਸੱਤ ਪੁਸ਼ਤਾਂ ਦਾ ਰਾਜ ਮੰਗਿਆ ਸੀ। ਗੁਰੂ ਨਾਨਕ ਪਾਤਸ਼ਾਹ ਦੇ ਅਸ਼ੀਰਵਾਦ ਨਾਲ ਹੀ ਉਹਨਾਂ ਨੂੰ ਰਾਜ ਮਿਲਿਆ ਸੀ। ਪਰ ਮਹਾਰਾਜ ਨੇ ਕਿਹਾ ਸੀ, ਜ਼ੁਲਮ ਦਾ ਰਾਜ ਨਾ ਕਰਨਾ, ਬੇਇਨਸਾਫੀ ਨਾ ਕਰਨਾ। ਆਪ ਜੀ ਨੂੰ ਅਗਰ ਯਾਦ ਹੈ ਤੇ ਭਾਈ ਤਾਰਾ ਜੀ ਦੀ ਸਾਖੀ ਸੁਣਾਈ ਸੀ ਕਿ ਲਾਹੌਰ ਵਿੱਚ ਜਦੋਂ ਕਹਿਰ ਵਾਪਰ ਰਿਹਾ ਸੀ ਤੇ ਭਾਈ ਤਾਰਾ ਜੀ ਨੇ ਜਦੋਂ ਯਾਦ ਕਰਾਇਆ ਕਿ ਮੈਂ ਗੁਰੂ ਨਾਨਕ ਦਾ ਸਿੱਖ ਹਾਂ, ਤੇ ਫਿਰ ਬਾਬਰ ਨੇ ਕੀ ਕਿਹਾ ਸੀ ਵੀ ਛੱਡ ਦਿਓ ਤੇ ਫਿਰ ਹੁਣ ਅੱਗੇ ਹੋਰ ਕਤਲੇਆਮ ਨਾ ਕਰੋ। ਜਿਹੜੇ ਪਹਿਲੇ ਜਿਹੜੇ ਸ਼ਾਸਕ ਹੋਏ ਨਾ, ਮੁਗਲ ਸ਼ਾਸਕ, ਚੌਥੀ ਪਾਤਸ਼ਾਹੀ ਤੱਕ, ਉਹ ਫਿਰ ਵੀ ਕਹਿੰਦੇ ਵੇਲਾ ਵਕਤ ਵਿਚਾਰ ਲੈਂਦੇ ਸੀ। ਉਹ ਪੀਰੀ ਦੀ ਜਿਹੜੀ ਗੱਦੀ ਹੈ, ਅਜ਼ਮਤ ਹੈ, ਉਹਦਾ ਧਿਆਨ ਵੀ ਰੱਖਦੇ ਸੀ ਤੇ ਉਹਨਾਂ ਦੇ ਮਨ ਵਿੱਚ ਇਹ ਵੀ ਭੈ ਹੁੰਦਾ ਸੀ, ਜੇ ਪ੍ਰਜਾ ਵਿੱਚ ਬਗਾਵਤ ਫੈਲ ਗਈ ਤੇ ਰਾਜ ਕਰਨਾ ਔਖਾ ਹੋਏਗਾ। ਇਸ ਕਰਕੇ ਉਹ ਗੁਰੂ ਘਰ ਨਾਲ ਕੋਈ ਬਹੁਤ ਮੱਥਾ ਨਹੀਂ ਲਾਉਂਦੇ ਸੀ। ਆਪ ਅਕਬਰ ਤੀਸਰੇ ਪਾਤਸ਼ਾਹ ਦੇ ਸਮੇਂ ਪੰਗਤ ਵਿੱਚ ਬੈਠ ਕੇ ਲੰਗਰ ਛਕ ਕੇ ਗਿਆ।
ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਨੇ 12 ਸਾਲ ਗੁਰਿਆਈ ਕੀਤੀ, ਫਿਰ ਗੁਰੂ ਅਮਰਦਾਸ ਜੀ ਨੇ 22 ਸਾਲ ਗੁਰਿਆਈ ਕੀਤੀ, ਗੁਰੂ ਰਾਮਦਾਸ ਜੀ ਦੀ ਵੀ 7 ਸਾਲ ਦੀ ਗੁਰਿਆਈ ਇਸ ਤਰ੍ਹਾਂ ਹੀ ਖੁਸ਼ੀਆਂ ਵੰਡਦੇ ਹੋਏ ਹੋਈ। ਅਕਬਰ ਤੋਂ ਬਾਅਦ ਜਿਹੜਾ ਸ਼ਾਸਕ ਆਣਾ ਹੈ, ਅਕਬਰ ਆਪਣਾ ਅੱਗੇ ਸਿੰਘਾਸਨ ਤੇ ਆਪਣਾ ਪੋਤਰਾ ਬਿਠਾਣਾ ਚਾਹੁੰਦਾ ਸੀ ਖੁਸਰੋ, ਪਰ ਜਹਾਂਗੀਰ ਅਕਬਰ ਦਾ ਪੁੱਤਰ ਸੀ, ਰਾਜ ਉਹਨੂੰ ਚਾਹੀਦਾ ਸੀ ਤੇ ਉਹਨੂੰ ਇਹ ਗੱਲ ਚੰਗੀ ਨਹੀਂ ਲੱਗ ਰਹੀ ਸੀ। ਤੇ ਜਿਹੜੇ ਅਕਬਰ ਦੇ ਹੋਰ ਅੱਗੇ ਮੁਲਾਜ਼ਮ ਸੀ ਨਾ ਵੱਡੇ ਸਭਾਸਦ, ਉਹਨਾਂ ਨੇ ਕਿਹਾ ਕਿ ਰਾਜ ਤੈਨੂੰ ਗੱਦੀ ਤੇ ਬਿਠਾਵਾਂਗੇ, ਪਰ ਤੈਨੂੰ ਸਾਡੀ ਗੱਲ ਮੰਨਣੀ ਪਏਗੀ। ਕਹਿੰਦੇ ਕਿਹੜੀ ਗੱਲ ਮੰਨਣੀ ਪਏਗੀ? ਉਹਦੇ ਕੋਲ ਇੱਕ ਸੀ ਸ਼ੇਖ ਅਹਿਮਦ ਸਰਹੰਦੀ। ਉਹਨੇ ਕਿਹਾ ਕਿ ਬਈ ਉਹ ਕੱਟਰ ਜਿਹੜਾ ਨਾ ਉਹ ਮੁਸਲਮਾਨ ਸੀ, ਉਹ ਕਹਿੰਦਾ ਕਿ ਮੈਂ ਚਾਹੁੰਦਾ ਵਾਂ ਕਿ ਮੈਂ ਪੰਜਾਬ ਵਿੱਚ ਸਾਰੇ ਇਸਲਾਮ ਦਾ ਜਿਹੜਾ ਉਹ ਪ੍ਰਚਾਰ ਕਰਾਂ, ਸਾਰਾ ਹੀ ਜਿਹੜਾ ਹਿੰਦੁਸਤਾਨ ਹੈ ਉਹ ਇਸਲਾਮ ਕਬੂਲ ਕਰੇ। ਇਹ ਉਹਦੀ ਖੁਆਇਸ਼ ਸੀ ਸਭ ਤੋਂ ਪਹਿਲੇ। ਜਦੋਂ ਅਸੀਂ ਫਤਿਹਗੜ੍ਹ ਸਾਹਿਬ ਜਾਂਦੇ ਹਾਂ ਤੇ ਬੱਸੀ ਪਠਾਣੇ ਵੱਲ ਜਦੋਂ ਜਾਈਏ ਨਾ, ਤੇ ਅੱਧਾ ਕਿਲੋਮੀਟਰ ਹਲੇ ਫਤਿਹਗੜ੍ਹ ਸਾਹਿਬ ਤੋਂ ਅੱਗੇ ਜਾਈਏ ਤੇ ਰੋਜ਼ਾ ਸ਼ਰੀਫ ਉਹਦੀ ਕਬਰ ਬਣੀ ਹੋਈ ਹੈ ਉਸ ਸਰਹੰਦੀ ਸ਼ੇਖ ਦੀ। ਉਹਦੀ ਇਹ ਖੁਆਇਸ਼ ਸੀ ਤੇ ਉਹਨੇ ਕਿਹਾ ਕਿ ਤੈਨੂੰ ਜਹਾਂਗੀਰ ਅਸੀਂ ਬਣਾਵਾਂਗੇ, ਸਿੰਘਾਸਨ ਤੇ ਬਿਠਾਵਾਂਗੇ, ਪਰ ਜੇ ਤੂੰ ਜਿਹੜਾ ਇਸਲਾਮ ਦਾ ਪ੍ਰਚਾਰ ਕਰਨ ਦੇ ਰਸਤੇ ਅੰਦਰ ਰੋੜੇ ਨੇ ਨਾ, ਜਿਹਨਾਂ ਨੂੰ ਚੁੱਕ ਲਵੇਂ। ਤੇ ਉਹ ਫਿਰ ਕੌਣ ਨੇ? ਕਹਿੰਦੇ ਜੀ ਗੁਰੂ ਅਰਜਨ ਦੇਵ ਮਹਾਰਾਜ, ਜਿਹੜਾ ਇੰਨਾ ਜ਼ਿਆਦਾ ਪ੍ਰਚਾਰ ਕਰ ਰਹੇ ਨੇ ਕਿ ਉਹਨਾਂ ਨੂੰ 25 ਸਾਲ ਦੀ ਗੁਰਿਆਈ ਵੀ, ਤੇ ਉਸ ਤੋਂ ਇਲਾਵਾ ਜੋ ਮਹਾਰਾਜ ਨੇ ਦਰਬਾਰ ਸਾਹਿਬ ਸਰੋਵਰ ਤਾਲ ਦਾ ਨਿਰਮਾਣ ਕਰਾਣਾ, ਡਿਠੇ ਸਭੇ ਤਾਹੁ ਨਹੀਂ ਤੁਧ ਜਿਹਾ, ਐਸੇ ਸੁੰਦਰ ਜਿਹੜੇ 68 ਤੀਰਥ ਪੁੰਨ ਵਾਲੇ ਸਥਾਨ ਨੇ ਉਹਨਾਂ ਦਾ ਨਿਰਮਾਣ ਕਰਾਣਾ, ਫਿਰ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਾਣਾ। ਵੱਡੇ ਵੱਡੇ ਮੁਸਲਮਾਨ ਫਕੀਰ ਵੀ ਬਾਣੀ ਪੜ੍ਹਨ ਲੱਗ ਗਏ, ਸਾਈਂ ਮੀਆਂ ਮੀਰ ਜੀ ਵੀ ਸੁਖਮਨੀ ਸਾਹਿਬ ਪੜ੍ਹਨ ਲੱਗ ਗਏ। ਇਹ ਗੱਲ ਜਿਹੜੀ ਹੈ ਉਹਨਾਂ ਦੇ ਮੁਸਲਮ ਜਿਹੜੇ ਪੀਰ ਨੇ, ਕਾਜੀ ਨੇ, ਉਹਨਾਂ ਕੋਲੋਂ ਬਰਦਾਸ਼ਤ ਨਹੀਂ ਹੋ ਰਹੀ ਸੀ ਵੀ ਇਹ ਹੋ ਕੀ ਰਿਹਾ, ਤੇ ਕਹਿੰਦੇ ਇਹਨਾਂ ਨੂੰ ਹਟਾਉਣਾ ਪਏਗਾ। ਇਹ ਗੱਲ ਜਹਾਂਗੀਰ ਨੇ ਕਬੂਲ ਕਰ ਲਈ। ਤੇ ਜਹਾਂਗੀਰ ਨੇ ਹੀ ਫਿਰ ਜਿਹੜਾ ਨੇ ਉਹਨੇ ਆਪਣੀ ਜਿਹੜੀ ਇੱਕ ਪੁਸਤਕ ਲਿਖੀ ਹੈ, ਆਪਣੀ ਡਾਇਰੀ, ਜਿਹਦੇ 'ਚ ਉਹਨੇ ਆਪਣੀ ਜੀਵਨੀ ਲਿਖੀ ਹੈ, ਜਿਹਨੂੰ ਕਹਿੰਦੇ ਆ ਤੁਜ਼ਕੇ ਜਹਾਂਗੀਰੀ, ਉਹਦੇ ਵਿੱਚ ਉਹਨੇ ਲਿਖਿਆ ਹੈ ਕਿ ਮੈਂ ਗੁਰੂ ਅਰਜਨ ਦੇਵ ਜੀ ਨੂੰ ਤਾਂ ਵਾਰੰਟ ਜਾਰੀ ਕੀਤੇ, ਤਾਂ ਉਹਨਾਂ ਨੂੰ ਗ੍ਰਿਫਤਾਰ ਕਰਨ ਦਾ ਜਿਹੜਾ ਹੈ ਆਦੇਸ਼ ਜਾਰੀ ਕੀਤਾ, ਕਿਉਂਕਿ ਉਹ ਆਪਣੀ ਝੂਠ ਦੀ ਦੁਕਾਨ, ਉਹ ਲਿਖਦਾ ਹੈ, ਤਿੰਨ ਚਾਰ ਪੁਸ਼ਤਾਂ ਤੋਂ ਚਲਾ ਰਹੇ ਸੀ। ਤੇ ਗੋਇੰਦਵਾਲ ਸਾਹਿਬ ਬੈਠੇ ਹੋਏ ਸੀ ਵਿਆਸਾ ਦੇ ਕੰਢੇ ਤੇ, ਜਿਹੜਾ ਮੇਰਾ ਪੁੱਤਰ ਹੈ ਖੁਸਰੋ ਉੱਥੇ ਗਿਆ ਹੈ ਤੇ ਉਹਨੂੰ ਤਿਲਕ ਕਰਕੇ ਬਾਦਸ਼ਾਹ ਹੋਣ ਦਾ ਜਿਹੜਾ ਖਿਤਾਬ ਦੇਤਾ ਵੀ ਬਾਦਸ਼ਾਹ ਤੂੰ ਬਣੇਗਾ। ਤੇ ਮੈਂ ਇਸ ਗੱਲ ਤੋਂ ਬੜਾ ਗੁੱਸੇ ਸੀ ਤੇ ਉਹ ਪ੍ਰਚਾਰ ਵੀ ਸਹੀ ਨਹੀਂ ਕਰ ਰਹੇ ਸੀ, ਇਸ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਨ ਦਾ, ਉਹਨਾਂ ਦੇ ਪਰਿਵਾਰ ਤੇ ਉਹਨਾਂ ਦੀ ਸਾਰੀ ਜਿਹੜੀ ਸੰਪਤੀ ਹੈ ਉਹਨੂੰ ਜ਼ਬਤ ਕਰਨ ਦਾ ਮੈਂ ਆਦੇਸ਼ ਦਿੱਤਾ। ਇਹ ਗੱਲ ਉਹਨੇ ਆਪ ਮੰਨੀ ਹੈ। ਪਰ ਕਹਿੰਦੇ ਜਹਾਂਗੀਰ ਨੇ ਜਦੋਂ ਹੋ ਜਾਂਦੀਆਂ ਨੇ ਸ਼ਹੀਦੀਆਂ, ਉਸ ਤੋਂ ਬਾਅਦ ਮੀਰੀ ਪੀਰੀ ਦੀ ਕਿਰਪਾਨਾਂ ਪਹਿਨਦੇ ਨੇ ਛੇਵੇਂ ਪਾਤਸ਼ਾਹ। ਛੇਵੇਂ ਪਾਤਸ਼ਾਹ 38 ਸਾਲ ਗੁਰਿਆਈ ਤਖਤ ਤੇ ਵਿਰਾਜਮਾਨ ਰਹਿੰਦੇ ਨੇ। ਜਦੋਂ ਗਵਾਲੀਅਰ ਦੇ ਕਿਲ੍ਹੇ ਤੋਂ ਬਾਹਰ ਨਿਕਲਦੇ ਨੇ, ਫਿਰ ਜਿਹੜਾ ਜਹਾਂਗੀਰ ਹੈ ਉਹ ਮਹਾਰਾਜ ਪਾਸੋਂ ਮਾਫੀ ਮੰਗਦਾ ਆ ਕੇ ਦਰਬਾਰ ਸਾਹਿਬ, ਕਿਉਂਕਿ ਚੰਦੂ ਕੋਲੋਂ ਮਹਾਰਾਜ ਜਿਹੜਾ ਹੈ ਉਹਨੂੰ ਸਜ਼ਾ ਦੇ ਚੁੱਕੇ ਹੁੰਦੇ ਨੇ। ਤੇ ਮਾਤਾ ਗੰਗਾ ਜੀ ਪਾਸ ਆ ਕੇ ਤੇ ਗੁਰੂ ਹਰਗੋਬਿੰਦ ਸਾਹਿਬ ਪਾਸ ਆ ਕੇ ਆਪ ਜਹਾਂਗੀਰ ਮਾਫੀ ਮੰਗਦਾ ਆਪਣੇ ਕੀਤੇ ਹੋਏ ਗੁਨਾਹਾਂ ਦੀ। ਜਦੋਂ ਸ਼ਰਨ ਵਿੱਚ ਆ ਜਾਂਦਾ ਤੇ ਗੁਰੂ ਘਰ ਵੱਲੋਂ ਮਾਫੀ ਮਿਲ ਜਾਂਦੀ ਹੈ ਵਾਹਿਗੁਰੂ, ਤੇ ਉਹ ਮਾਫੀ ਮਿਲ ਜਾਣ ਕਰਕੇ ਉਹ ਫਿਰ ਆਪਸ ਵਿੱਚ ਜਿਹੜੀ ਪੁਰਾਣੀ ਨਾਰਾਜ਼ਗੀ ਹੁੰਦੀ ਹੈ ਉਹ ਦੂਰ ਹੋ ਜਾਂਦੀ ਹੈ। ਤੇ ਫਿਰ ਉਹ ਮਹਾਰਾਜ ਦੇ ਨਾਲ ਸ਼ਿਕਾਰ ਤੇ ਵੀ ਜਾਂਦਾ ਹੈ। ਅਸੀਂ ਸਾਖੀਆਂ ਦੇ ਦਰਸ਼ਨ ਕਰਦੇ ਹਾਂ, ਇਤਿਹਾਸ ਬੜਾ ਲੰਬਾ ਹੈ ਅੱਗੇ। ਫਿਰ ਮਹਾਰਾਜ ਕਹਿੰਦੇ, ਫਿਰ ਮਹਾਰਾਜ ਸੱਤਵੇਂ ਪਾਤਸ਼ਾਹ ਪਾਸ ਵੀ ਜਦੋਂ ਰਾਜ ਆਇਆ, ਪਰ ਛੇਵੇਂ ਜਦੋਂ ਜਹਾਂਗੀਰ ਤੋਂ ਬਾਅਦ ਸ਼ਾਹਜਹਾਂ ਪਾਸ ਕਹਿੰਦੇ ਰਾਜ ਆਇਆ ਨਾ, ਉਹਨੇ ਫਿਰ ਅੱਤ ਚੁੱਕੀ। ਉਹਨੇ 4 ਜੰਗਾਂ ਲੜੀਆਂ ਮਹਾਰਾਜ ਨਾਲ, ਛੇਵੇਂ ਪਾਤਸ਼ਾਹ ਨਾਲ। ਚਾਰਾਂ ਵਿੱਚ ਉਹਦੀ ਹਾਰ ਹੋਈ ਤੇ ਫਿਰ ਉਹਨੂੰ ਲੱਗਿਆ ਕਿ ਉਹਦੇ ਪਿਤਾ ਦਾ ਫੈਸਲਾ ਠੀਕ ਸੀ, ਇਹ ਉੱਚਾ ਘਰ ਹੈ, ਇਹਦੇ ਨਾਲ ਮੱਥਾ ਲਾਣਾ ਠੀਕ ਨਹੀਂ। ਤੇ ਦੂਸਰੀ ਗੱਲ ਉਹਦੇ ਨਾਲ ਇਹ ਵਾਪਰੀ ਕਿ ਜਿਹੜਾ ਸ਼ਾਹਜਹਾਂ ਦਾ ਪੁੱਤਰ ਸੀ ਦਾਰਾ ਸ਼ਿਕੋ, ਉਹਦਾ ਇੱਕ ਹੋਰ ਪੁੱਤਰ ਸੀ, ਦੋ ਪੁੱਤਰ ਦਾਰਾ ਸ਼ਿਕੋ ਤੇ ਔਰੰਗਜ਼ੇਬ। ਤੇ ਕਹਿੰਦੇ ਕਿ ਜਿਹੜਾ ਔਰੰਗਜ਼ੇਬ ਸੀ ਉਹ ਹੁਣ ਗੱਦੀ ਦਾ ਮਾਲਕ ਬਣਨਾ ਚਾਹੁੰਦਾ ਸੀ, ਇਸ ਕਰਕੇ ਉਹਨੇ ਆਪਣੇ ਭਰਾ ਦਾਰਾ ਸ਼ਿਕੋ ਨੂੰ ਸ਼ੇਰ ਦੀ ਜਿਹੜੀ ਮੁੱਛ ਦਾ ਵਾਲ ਹੈ ਨਾ, ਉਹਨੂੰ ਪੀਸ ਕੇ ਉਹਦੇ ਖਾਣੇ ਵਿੱਚ ਖਿਲਾ ਦਿੱਤਾ। ਉਹਦੇ ਨਾਲ ਉਹ ਸਲੋ ਪੋਇਜ਼ਨ ਹੁੰਦਾ ਹੈ ਕਿ ਬੰਦਾ ਮਰ ਜਾਂਦਾ ਹੈ। ਜਦੋਂ ਸ਼ਾਹਜਹਾਂ ਪਾਸ ਕੋਈ ਇਲਾਜ ਨਾ ਬਣਿਆ, ਉਹਦੇ ਰਾਜ ਦਾ ਕੋਈ ਵੀ ਵੈਦ ਹਕੀਮ ਕੁਝ ਨਾ ਕਰ ਸਕਿਆ, ਤੇ ਉਹਨੂੰ ਗੁਰੂ ਹਰਰਾਏ ਸਾਹਿਬ ਦੀ ਸ਼ਰਨ ਤੱਕਣੀ ਪਈ। ਗੁਰੂ ਹਰਰਾਏ ਸਾਹਿਬ ਨੇ ਵੱਡੇ ਵੱਡੇ ਹਸਪਤਾਲ, ਔਸ਼ਧਾਲੇ, ਚਿਕਿਤਸਾਲੇ ਮਹਾਰਾਜ ਦੇ ਚੱਲਦੇ ਸੀ। ਮਹਾਰਾਜ ਤੇ ਜਾਨਵਰਾਂ ਤੇ ਪੰਛੀਆਂ ਦੇ ਇਲਾਜ ਵੀ ਕਰਾਉਂਦੇ ਸੀ। ਮਹਾਰਾਜ ਇੰਨੇ ਦਿਆਲੂ ਸੀ, ਕਿਉਂ ਮਹਾਰਾਜ ਦੇ ਪਾਸੋਂ ਇੱਕ ਫੁੱਲ ਦੇ ਟੁੱਟਣ ਦਾ ਦਰਦ ਵੀ ਬਰਦਾਸ਼ਤ ਜਿਹੜਾ ਉਹਨਾਂ ਨੂੰ ਸਿਖਾਇਆ ਕੀ ਗਿਆ ਸੀ ਕਿ ਆਪਣਾ ਜਿਹੜਾ ਚੋਲਾ ਹੈ ਉਹਨੂੰ ਸੰਭਾਲ ਕੇ ਟੁਰਨਾ ਹੈ। ਮਹਾਰਾਜ ਦਾ ਕਿਰਦਾਰ ਐਸਾ ਸੀ ਤੇ ਮਹਾਰਾਜ ਦੇ ਅਸ਼ੀਰਵਾਦ ਨਾਲ ਤੇ ਦਿੱਤੀ ਹੋਈ ਦਵਾਈ ਨਾਲ ਦਾਰਾ ਸ਼ਿਕੋ ਸਹੀ ਹੋਇਆ ਸੀ। ਇਸ ਕਰਕੇ ਸ਼ਾਹਜਹਾਂ ਵੀ ਦਰ ਕਰਕੇ ਝੁਕਦਾ ਸੀ। ਪਰ ਉਹ ਜਿਹੜਾ ਔਰੰਗਜ਼ੇਬ ਹੈ ਉਹਦੇ ਮਨ ਵਿੱਚ ਵੈਰ ਆ ਗਿਆ ਕਿ ਦਾਰਾ ਸ਼ਿਕੋ ਦਾ ਇਲਾਜ ਹੋ ਗਿਆ, ਦਾਰਾ ਸ਼ਿਕੋ ਸਹੀ ਹੋ ਗਿਆ, ਦਾਰਾ ਸ਼ਿਕੋ ਨੂੰ ਗੁਰੂ ਘਰ ਜਿਹੜਾ ਹੈ ਉਹ ਸ਼ਰਨ ਮਿਲੀ ਹੈ। ਇਸ ਕਰਕੇ ਉਹ ਮਹਾਰਾਜ ਦੇ ਘਰ ਦਾ ਪਹਿਲੇ ਤੋਂ ਹੀ ਵੈਰੀ ਬਣ ਗਿਆ। ਪਰ ਉਹਨੇ ਆਪਣੇ ਸਾਰੇ ਖਾਨਦਾਨ ਦਾ ਕਤਲੇਆਮ ਕਰਕੇ ਜਦੋਂ ਉਹ ਸਿੰਘਾਸਨ ਤੇ ਬੈਠ ਜਾਂਦਾ ਹੈ ਤੇ ਫਿਰ ਗੁਰੂ ਹਰਰਾਏ ਸਾਹਿਬ ਕਹਿੰਦੇ ਨੇ ਕਿ ਇਸ ਮਲੇਛ ਨੂੰ ਮੱਥੇ ਨਹੀਂ ਲਾਣਾ ਜਿਹਨੇ ਗੱਦੀ ਕਰਕੇ ਆਪਣੇ ਭਰਾਵਾਂ ਦਾ ਤੇ ਪਿਓ ਦਾ ਵੀ ਕਤਲ ਕਰ ਦਿੱਤਾ ਹੈ। ਪਰ ਉਹ ਵੈਰ ਰੱਖਦਾ ਹੋਇਆ ਗੁਰੂ ਹਰਰਾਏ ਸਾਹਿਬ ਨੂੰ ਦਿੱਲੀ ਬੁਲਾਉਂਦਾ ਹੈ। ਮਹਾਰਾਜ ਆਪਣੇ ਵੱਡੇ ਪੁੱਤਰ ਨੂੰ ਭੇਜਦੇ ਨੇ, ਉਹ ਜਾ ਕੇ ਗੁਰੂ ਹਰਰਾਏ ਸਾਹਿਬ ਜੀ ਦੇ ਵੱਡੇ ਸੁਪੁੱਤਰ ਰਾਮ ਰਾਏ ਜੀ ਉਹ ਸੰਧੀਆਂ ਕਰ ਲੈਂਦੇ ਨੇ। ਫਿਰ ਗੁਰਤਾ ਗੱਦੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਮਿਲਦੀ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਜੀ 3 ਸਾਲ ਗੁਰਤਾ ਗੱਦੀ ਤੇ ਵਿਰਾਜਮਾਨ ਰਹਿੰਦੇ ਨੇ, ਪਰ ਉਹ ਔਰੰਗਜ਼ੇਬ ਨੂੰ ਮੱਥੇ ਨਹੀਂ ਲਾਉਂਦੇ। ਹੁਣ ਔਰੰਗਜ਼ੇਬ ਦੇ ਮਨ ਦੇ ਵਿੱਚ ਇਹ ਜਿਹੜਾ ਵੈਰ ਹੈ ਉਹ ਵੱਧਦਾ ਰਹਿੰਦਾ ਹੈ ਤੇ ਉਹ ਇਸਲਾਮ ਦਾ ਭਾਰੀ ਪ੍ਰਚਾਰ ਕਰਨਾ ਚਾਹੁੰਦਾ ਹੈ।
ਗੱਦੀ ਤੇ ਬੈਠਦੇ ਹੀ ਕਹਿੰਦੇ ਨੇ ਉਹਦੇ ਮਨ ਵਿੱਚ ਪਾਪ ਆ ਗਿਆ। ਉਹ ਇੰਨਾ ਕਠੋਰ ਸ਼ਾਸਕ ਹੋਇਆ ਹੈ ਕਿ ਪਹਿਲੇ ਤੇ ਉਹਨੇ ਸਾਰੇ ਮੰਦਰਾਂ ਤੇ ਤਾਲੇ ਲਗਾ ਦਿੱਤੇ ਨੇ ਵੱਡੇ ਵੱਡੇ। ਜਦੋਂ ਕੁਝ ਸਮਾਂ ਤਾਲੇ ਜੰਦਰੇ ਲੱਗੇ ਰਹੇ ਨੇ ਤੇ ਫਿਰ ਉਹਨਾਂ ਮੰਦਰਾਂ ਨੂੰ ਢਾਹ ਕੇ, ਉਹਨਾਂ ਦੇ ਮੰਦਰਾਂ ਨੂੰ ਢਾਹ ਕੇ ਮਸਜਿਦਾਂ ਦਾ ਨਿਰਮਾਣ ਹੋਣ ਲੱਗ ਪਿਆ। ਇਸ ਤਰ੍ਹਾਂ ਉਹਨੇ ਪ੍ਰਜਾ ਤੇ ਧਰਮ ਦੇ ਪਾਲਣ ਕਰਨ ਤੇ ਜਿਹੜੀ ਇਹ ਰੋਕ ਲਗਾਈ, ਉਹਨਾਂ ਦੇ ਵਿਆਹ ਸ਼ਾਦੀ ਕਰਨ ਤੇ ਢੰਗ ਤੇ, ਮਰਨ ਤੋਂ ਬਾਅਦ ਜਿਹੜੇ ਰੀਤੀ ਰਿਵਾਜ ਹੁੰਦੇ ਨੇ ਉਹ ਕਰਨ ਤੇ, ਉਹਨਾਂ ਦੀ ਜਿਹੜੀਆਂ ਨੂੰਹਾਂ ਦੀ ਇੱਜ਼ਤ ਦੀ ਵੀ ਜਿਹੜੀ ਏ ਧੀਆਂ ਦੀ, ਉਹਦੀ ਵੀ ਰਾਖੀ ਵਿੱਚ ਕਮੀ ਆ ਗਈ, ਉਹ ਵੀ ਸੁਰੱਖਿਅਤ ਨਹੀਂ ਨੇ ਆਪਣੇ ਘਰ। ਹਿੰਦੂ ਜਿੰਨੇ ਵੀ ਵੱਡੇ ਵੱਡੇ ਨੌਕਰੀਆਂ ਤੇ ਸੀ, ਉਹਨਾਂ ਨੂੰ ਨੌਕਰੀਆਂ ਤੋਂ ਹਟਾ ਦਿੱਤਾ ਗਿਆ। ਸਾਰੀ ਨੌਕਰੀਆਂ ਜਿਹੜੀਆਂ ਨੇ ਉਹ ਮੁਸਲਮਾਨਾਂ ਨੂੰ ਹੀ ਮਿਲਦੀਆਂ ਸੀ। ਜੇ ਕਿਸੇ ਨੇ ਆਪਣੀ ਨੌਕਰੀ ਤੇ ਕਾਇਮ ਰਹਿਣਾ ਹੈ ਤੇ ਉਹਨੂੰ ਧਰਮ ਬਦਲਣਾ ਪਏਗਾ, ਐਸਾ ਕਿਹਾ ਜਾਂਦਾ ਸੀ। ਫਿਰ ਹੁਣ ਜਾਂ ਤੇ ਧਰਮ ਬਦਲ ਕੇ ਆਪਣੀ ਨੌਕਰੀ ਬਚਾਓ ਤੇ ਜਾਂ ਫਿਰ ਨੌਕਰੀ ਛੱਡ ਦਿਓ। ਤੇ ਫਿਰ ਉਸ ਤੋਂ ਬਾਅਦ ਹੋਰ ਜਿਹੜੀ ਏ ਉਹ ਦਹਿਸ਼ਤ ਵਧਾ ਦਿੱਤੀ ਗਈ ਕਿ ਮਰਨ ਮਰਾਣ ਤੇ ਹੋ ਗਿਆ, ਤੁਹਾਡੀ ਜਾਨ ਵੀ ਤਾਂ ਹੀ ਬਖਸ਼ੀ ਜਾਏਗੀ ਜੇ ਤੁਸੀਂ ਜਿਹੜਾ ਹੈ ਉਹ ਮੁਸਲਮਾਨ ਧਰਮ ਜਿਹੜਾ ਉਹ ਕਬੂਲ ਕਰੋਗੇ। ਇੱਥੇ ਤੱਕ ਹੋ ਗਿਆ। ਕਹਿੰਦੇ ਕੱਲੇ ਮਥੁਰਾ ਵਿੱਚ ਹੀ 1800 ਮੰਦਰਾਂ ਨੂੰ ਢਾਹ ਦਿੱਤਾ ਸੀ। ਜਿਹੜਾ ਔਰੰਗਜ਼ੇਬ ਹੈ ਇੰਨਾ ਜ਼ੁਲਮੀ ਹੋ ਗਿਆ ਸੀ, ਵਹਿਸ਼ਤ ਇੰਨੀ ਵੱਧ ਗਈ ਸੀ ਕਿ 125 ਮਣ ਜਨੇਊ ਰੋਜ਼ ਦਾ ਉਤਰਦਾ ਸੀ। ਕਹਿੰਦੇ ਕਿ ਅਗਰ 25 ਗ੍ਰਾਮ ਵੀ ਇੱਕ ਜਨੇਊ ਦਾ ਵਜ਼ਨ ਮੰਨ ਲਿੱਤਾ ਜਾਏ ਤੇ 2000 ਤੋਂ 2500 ਲੋਕਾਂ ਨੂੰ ਰੋਜ਼ ਜਿਹੜਾ ਹੈ ਉਹ ਹਿੰਦੂ ਧਰਮ ਤਿਆਗਣਾ ਪੈਂਦਾ ਸੀ ਤੇ ਇੰਨਾ ਜਨੇਊ ਰੋਜ਼ ਉਤਰਦਾ ਸੀ ਤੇ ਉਹ ਆਪਣਾ ਜਿਹੜਾ ਰੋਟੀ ਛਕਦਾ ਸੀ। ਜਾਮਾ ਮਸਜਿਦ ਦੀ ਪੌੜੀਆਂ ਤਾਂ ਚੜ੍ਹਦਾ ਸੀ, ਜਿਨ੍ਹਾਂ ਨੇ ਧਰਮ ਨਹੀਂ ਬਦਲਿਆ ਉਹਨਾਂ ਦੀ ਲਾਸ਼ਾਂ ਪੌੜੀਆਂ ਤੇ ਵਿਛਾ ਦਿੱਤੀਆਂ ਜਾਂਦੀਆਂ ਸੀ। ਫਿਰ ਉਹ ਆਪਣੀ ਜਾਮਾ ਮਸਜਿਦ ਦੀ ਸੀੜੀਆਂ ਚੜ੍ਹ ਕੇ ਨਮਾਜ਼ ਪੜ੍ਹਨ ਜਾਂਦਾ ਸੀ ਤੇ ਆਪਣੇ ਆਪ ਨੂੰ ਕੀ ਕਹਿੰਦਾ ਸੀ? ਮੈਂ ਵੱਡਾ ਧਰਮੀ ਹਾਂ। ਧਰਮ ਦੇ ਮਾਮਲੇ 'ਚ ਜੇ ਉਹਦੀ ਜਿਹੜਾ ਅੰਧ ਵਿਸ਼ਵਾਸ ਹੈ, ਜੋ ਉਹਦਾ ਆਪਣੀ ਸੋਚ ਹੈ, ਉਹ ਇੰਨੀ ਗਲਤ ਹੋ ਚੁੱਕੀ ਸੀ। ਉਹਦੇ ਗਲਤ ਸੋਚ ਜਿਹੜੀ ਵਧਾਵਾ ਦੇ ਰਹੇ ਸੀ ਉਹਦੇ ਸਾਥੀ, ਜਿਹੜਾ ਉਹਨੂੰ ਧਰਮ ਦੀ ਸਹੀ ਰੋਸ਼ਨੀ ਨਹੀਂ ਦੇ ਰਹੇ ਸੀ, ਉਹ ਸਾਰੇ ਹੀ ਜ਼ਿੰਮੇਵਾਰ ਨੇ। ਜਿੰਨੇ ਕਾਜ਼ੀ ਸੀ, ਜੇ ਉਹ ਦੱਸਦੇ ਕਿ ਧਰਮ ਸਹੀ ਮਾਇਨਿਆਂ 'ਚ ਕੀ ਕਹਿੰਦਾ ਹੈ, ਇਹ ਧਰਮ ਨਹੀਂ ਹੈ ਕਿ ਇੰਨੀ ਲਾਸ਼ਾਂ ਵਿਛਾ ਕੇ ਨਮਾਜ਼ ਪੜ੍ਹਨ ਜਾਣਾ, ਇੰਨੇ ਜਨੇਊ ਉਤਰਵਾ ਕੇ ਰੋਟੀ ਖਾਣਾ, ਇਹ ਧਰਮ ਦੀ ਇਹ ਕਿਹੜੀ ਕਿਤਾਬ ਵਿੱਚ ਲਿਖਿਆ ਹੈ? ਪਰ ਉਹਨੇ ਜ਼ੁਲਮਾਂ ਦੀ ਜਿਹੜੀ ਹੈ ਅੱਤ ਚੁੱਕ ਦਿੱਤੀ। ਫਿਰ ਜਦੋਂ ਹਿੰਦੂਆਂ ਉੱਪਰ ਇੰਨੇ ਜ਼ੁਲਮ ਹੋਣ ਲੱਗ ਗਏ ਕਿ ਵੱਡੇ ਵੱਡੇ ਮੰਦਰ, ਕਹਿੰਦੇ ਕਿ ਜਿਹੜਾ ਇੱਕ ਸਭ ਤੋਂ ਵੱਡਾ ਇਹਨਾਂ ਦਾ ਮੰਦਰ ਸੀ ਵਿਸ਼ਵਨਾਥ ਜੀ ਦਾ ਮੰਦਰ, ਉਹ 33 ਲੱਖ ਰੁਪਇਆ ਖਰਚ ਕਰਕੇ ਉਸ ਸਮੇਂ ਦਾ ਬਣਿਆ ਸੀ, ਜਿਹਨੂੰ ਬਿਲਕੁਲ ਮਿੱਟੀ ਮਿੱਟੀਓ ਕਰ ਦਿੱਤਾ ਸੀ। ਇਹ ਸਾਰੀ ਜਿਹੜੀਆਂ ਨੇ ਜ਼ੁਲਮ ਸਹਿਣ ਨਹੀਂ ਹੋ ਰਹੇ ਸੀ। ਪੁਸ਼ਕਰ ਵਿੱਚ ਵੀ ਬ੍ਰਹਮਾ ਜੀ ਦੇ ਮੰਦਰ ਨਸ਼ਟ ਕਰ ਦਿੱਤੇ ਗਏ, ਬਨਾਰਸ ਵਿੱਚ ਮਥੁਰਾ ਦਾ ਨਾਮ ਬਦਲ ਕੇ ਉਸ ਸਮੇਂ ਇਸਲਾਮਾਬਾਦ ਰੱਖ ਦਿੱਤਾ ਗਿਆ। ਬਹੁਤ ਜਗ੍ਹਾ ਜਦੋਂ ਐਵੇਂ ਕੱਟੜਤਾ ਹੋਈ ਤੇ ਫਿਰ ਜਦੋਂ ਹੁਣ ਜਾਨਾਂ ਤੇ ਬਣ ਆਈ ਕਿ ਜਾਨ ਹੀ ਤਾਂ ਬਖਸ਼ੀ ਜਾਏਗੀ ਜੇ ਤੁਸੀਂ ਮੁਗਲ ਧਰਮ ਜਿਹੜਾ ਉਹ ਕਬੂਲ ਕਰੋਗੇ, ਤੇ ਫਿਰ ਜਿਹੜੀ ਆਮ ਲੋਕਾਈ ਸੀ ਨਾ, ਉਹਨਾਂ ਨੇ ਕਿਹਾ ਕਿ ਸਾਨੂੰ ਤੇ ਜੋ ਬ੍ਰਾਹਮਣ ਕਹਿੰਦੇ ਨੇ, ਜੋ ਪੰਡਤ ਕਹਿੰਦੇ ਨੇ, ਅਸੀਂ ਉਹ ਮੰਨਦੇ ਹਾਂ, ਉਹ ਸਾਡੇ ਗੁਰੂ ਨੇ, ਉਹਨਾਂ ਨੇ ਸਾਨੂੰ ਮੰਤਰ ਦੀ ਦੀਕਸ਼ਾ ਦਿੱਤੀ ਹੈ, ਜੋ ਸਾਨੂੰ ਰੀਤੀ ਰਿਵਾਜ ਦੱਸਦੇ ਨੇ ਅਸੀਂ ਉਹ ਕਰਦੇ ਹਾਂ। ਜੇ ਉਹ ਕਹਿਣਗੇ ਧਰਮ ਬਦਲੀ ਕਰ ਲਓ, ਅਸੀਂ ਧਰਮ ਬਦਲੀ ਕਰ ਲਾਂਗੇ, ਤੁਸੀਂ ਬ੍ਰਾਹਮਣਾਂ ਨਾਲ ਗੱਲ ਕਰੋ। ਇੱਕ ਆਮ ਲੁਕਾਈ ਨੇ ਕਿਹਾ ਕਿ ਅਸੀਂ ਤੇ ਉਹਨਾਂ ਦੇ ਕਹੇ ਅਨੁਸਾਰ ਸਾਰਾ ਕੁਝ ਕਰਦੇ ਹਾਂ, ਉਹਨਾਂ ਨੇ ਵਰਣ ਵੰਡ ਕੀਤੀ ਹੋਈ ਹੈ, ਉਹਨਾਂ ਨੇ ਸਭ ਕੁਝ ਦੱਸਿਆ ਹੋਇਆ ਹੈ। ਹੁਣ ਜਿਹੜਾ ਹੈ ਔਰੰਗਜ਼ੇਬ ਉਹ ਬ੍ਰਾਹਮਣਾਂ ਦੇ ਪਿੱਛੇ ਪੈ ਗਿਆ ਔਰ ਸਭ ਤੋਂ ਜ਼ਿਆਦਾ ਉੱਚ ਕੋਟੀ ਦੇ ਜਿਹੜੇ ਬ੍ਰਾਹਮਣ ਤੇ ਪੰਡਤ ਨੇ ਉਹ ਕਸ਼ਮੀਰ ਵਿੱਚ ਰਹਿੰਦੇ ਸੀ। ਕਹਿੰਦੇ ਕਸ਼ਮੀਰ ਜਿਹੜੀ ਹੈ ਉਹ ਕਸ਼ਯਪ ਰਿਸ਼ੀ ਨੇ ਵਸਾਇਆ ਸੀ, ਕਸ਼ਯਪ ਰਿਸ਼ੀ ਦੇ ਨਾਮ ਤੋਂ ਹੀ ਉਸ ਜਗ੍ਹਾ ਦਾ ਨਾਮ ਕਸ਼ਮੀਰ ਹੈ। ਪਹਿਲੇ ਜਦੋਂ ਕਸ਼ਮੀਰ ਆਸ-ਪਾਸ ਸਾਰੇ ਪਹਾੜ 100-150 ਕਿਲੋਮੀਟਰ ਵਿਚਕਾਰ ਜਿਹੜਾ ਨਾ ਉਹ ਬਰਫ਼ ਸੀ ਸਾਰੀ, ਤੇ ਉਹਨਾਂ ਨੇ ਜਾ ਕੇ ਉੱਥੇ ਨਦੀਆਂ ਜਿਹੜੀਆਂ ਕੱਢੀਆਂ ਤਾਂ ਕਿ ਬਰਫ਼ ਪਿਘਲ ਕੇ ਸਮੁੰਦਰ ਵਿੱਚ ਜਾ ਕੇ ਮਿਲੇ ਤੇ ਉਹ ਜਗ੍ਹਾ ਜਿਹੜੀ ਸਮਤਲ ਹੋ ਜਾਏ ਤੇ ਉੱਥੇ ਫਿਰ ਉਹ ਉੱਚ ਕੋਟੀ ਦੀ ਵਿੱਦਿਆ ਦਿੱਤੀ ਜਾ ਸਕੇ ਉਹਨਾਂ ਦੀ ਸੰਤਾਨਾਂ ਨੂੰ, ਹੋਰ ਜਿਹੜੇ ਉਹਨਾਂ ਦੇ ਸ਼ਿਸ਼ਯ ਬਣਨ ਉਹਨਾਂ ਨੂੰ। ਤੇ ਜਿਹੜੀ ਰਾਵੀ, ਚਨਾਬ ਸਾਰੀ ਨਦੀਆਂ ਫਿਰ ਉੱਥੋਂ ਦੀ ਨਿਕਲੀਆਂ। ਉਹ ਕਸ਼ਯਪ ਰਿਸ਼ੀ ਨੇ ਉੱਥੇ ਫਿਰ ਆਪਣੀ ਸੰਤਾਨ ਨੂੰ ਤੇ ਹੋਰ ਜਿਹੜੇ ਸ਼ਿਸ਼ਯ ਬਣੇ ਉਹਨਾਂ ਨੂੰ ਵਿੱਦਿਆ ਪੜ੍ਹਾਈ, ਕਿਉਂਕਿ ਜਿਹੜੀ ਵਿੱਦਿਆ ਪੜ੍ਹਨੀ ਹੁੰਦੀ ਹੈ, ਇਹ ਧਰਮ ਦੀ ਵਿੱਦਿਆ, ਇਹ ਇੰਨੀ ਔਖੀ ਔਰ ਜਟਲ ਵਿੱਦਿਆ ਹੁੰਦੀ ਹੈ ਕਿ ਇਹਨੂੰ ਪੜ੍ਹਨ ਵਾਸਤੇ ਅਗਰ ਅਸੀਂ ਪਹਾੜੀ ਔਰ ਰਮਣੀਕ ਸਥਾਨ ਵੇਖਦੇ ਹਾਂ, ਠੰਡਾ ਇਲਾਕਾ ਵੇਖਦੇ ਹਾਂ, ਤੇ ਉਹ ਮਦਦਗਾਰ ਹੁੰਦਾ ਹੈ। ਉਸ ਤੋਂ ਪਹਿਲੇ ਆਦਿ ਗੁਰੂ ਸ਼ੰਕਰਾਚਾਰਿਆ ਜੀ ਨੇ ਵੀ ਕਹਿੰਦੇ ਨੇ ਉੱਥੇ ਤਪ ਕੀਤਾ ਸੀ। ਤੇ ਫਿਰ ਉਸ ਜਗ੍ਹਾ ਤੇ ਜਿਹੜੇ ਸੀ ਨਾ ਮਹਾਰਾਜ ਕਹਿੰਦੇ ਕਿ ਵੀ ਉੱਥੇ ਜਿਹੜਾ ਸਰੂਪ ਵੀ ਹੈ ਨਾ, ਪੰਥ ਪ੍ਰਕਾਸ਼ ਵਿੱਚ ਲਿਖਿਆ ਕਿ ਜਿਹੜਾ ਉੱਥੇ ਸਰੂਪ ਸ਼ਕਲਾਂ ਵੀ ਨੇ ਉਹ ਬੜੀਆਂ ਸੋਹਣੀਆਂ ਸੋਹਣੀਆਂ ਨੇ। ਤੇ ਉਹ ਸਾਰੇ ਇੱਕੋ ਜਿਹੇ ਸੋਹਣੀਆਂ ਮੂਰਤਾਂ ਵਾਲੇ ਪੰਡਤ ਸੀ ਜਿਨ੍ਹਾਂ ਕੋਲ ਵਿੱਦਿਆ ਦਾ ਧਨ ਬਹੁਤ ਸੀ, ਜਿਹੜੇ ਇੱਥੋਂ ਦੇ ਕੁਰੂਕਸ਼ੇਤਰ, ਇਲਾਹਾਬਾਦ, ਬਨਾਰਸ ਸਾਰੇ ਜਿਹੜੇ ਇਸ ਜਗ੍ਹਾ ਦੇ ਅਯੋਧਿਆ ਦੇ ਸਾਰੇ ਪੰਡਤ ਸੀ, ਉਹ ਕਸ਼ਮੀਰੀ ਪੰਡਤਾਂ ਨਾਲ ਜਾ ਕੇ ਮਿਲਦੇ ਨੇ ਕਿ ਹੁਣ ਕੀ ਕਰੀਏ। ਜਦੋਂ ਕੋਈ ਚਾਰਾ ਨਹੀਂ ਚੱਲਦਾ ਤੇ ਕਸ਼ਮੀਰੀ ਪੰਡਤਾਂ ਉੱਪਰ ਵੀ ਸਖਤਿਆਈ ਬਹੁਤ ਹੋ ਜਾਂਦੀ ਹੈ। ਇੱਥੋਂ ਔਰੰਗਜ਼ੇਬ ਉਹਨਾਂ ਨੂੰ ਹੁਕਮ ਜਾਰੀ ਕਰਦਾ ਹੈ ਕਸ਼ਮੀਰ ਦੇ ਸ਼ੇਖ ਅਫਗਾਨ ਨੂੰ, ਇਫਤਖਾਰ ਖਾਨ ਉਹਦਾ ਨਾਮ ਆਇਆ, ਕਿ ਬਈ ਐਨੀ ਸਖਤਾਈ ਕਰ ਦੋ ਕਿ ਸਾਰੇ ਕਸ਼ਮੀਰੀ ਪੰਡਤ ਜਿਹੜੇ ਨੇ ਉਹ ਗੋਡੇ ਟੇਕ ਦੇਣ ਆਪਣੇ। ਜਦੋਂ ਐਨੀ ਸਖਤਾਈ ਕੀਤੀ ਗਈ ਤੇ ਉਹਨਾਂ ਨੇ ਕੁਝ ਹੋਰ ਨਾ ਸੁੱਝਿਆ ਤੇ 6 ਮਹੀਨੇ ਦੀ ਮੋਹਲਤ ਮੰਗੀ ਕਿ ਸਾਨੂੰ 6 ਮਹੀਨਿਆਂ ਦੀ ਮੋਹਲਤ ਦਿੱਤੀ ਜਾਏ, ਅਸੀਂ ਆਪਸ ਵਿੱਚ ਵਿਚਾਰ ਕਰਕੇ ਸਾਰੇ ਦੇਸ਼ ਦੇ, ਕਿਉਂਕਿ ਛੋਟੇ ਇਲਾਕੇ ਦੇ ਤੇ ਹੈ ਨਹੀਂ ਨਾ। ਉਹਨਾਂ ਨੇ ਕੀ ਕਿਹਾ ਕਿ ਅਸੀਂ ਜਿੱਥੇ ਤੱਕ ਸਾਡਾ ਰਾਜ ਹੈ, ਕਾਬਲ ਕੰਧਾਰ ਤੱਕ, ਬੰਗਲਾਦੇਸ਼ ਤੋਂ ਲੈ ਕੇ ਸਾਰੇ ਜਗ੍ਹਾ ਨੂੰ ਹੀ ਇਸਲਾਮ ਕਬੂਲ ਕਰਨਾ ਪਏਗਾ।
ਤੇ ਉਹ ਕਹਿੰਦੇ ਜੇ ਅਸੀਂ ਇੱਕ ਰਿਆਸਤ ਤੋਂ ਦੂਸਰੀ ਰਿਆਸਤ ਵਿੱਚ ਨਹੀਂ ਜਾ ਸਕਦੇ, ਕਿਉਂਕਿ ਸਾਰੇ ਪਾਸੇ ਹੀ ਮੁਗਲ ਰਾਜ ਹੈ। ਐ ਤੇ ਨਹੀਂ ਨਾ ਕਿ ਅਸੀਂ ਇਸ ਪਿੰਡ ਨੂੰ ਛੋੜ ਕੇ, ਇਸ ਸ਼ਹਿਰ ਨੂੰ ਛੋੜ ਕੇ ਦੂਸਰੇ ਸ਼ਹਿਰ ਵਿੱਚ ਚਲੇ ਜਾਈਏ, ਐਸਾ ਵੀ ਕੋਈ ਆਪਸ਼ਨ ਨਹੀਂ ਹੈ। ਤੇ ਉਹਨਾਂ ਨੇ ਬੜੇ ਹਵਨ ਕੀਤੇ, ਕਹਿੰਦੇ ਬੜੇ ਮੰਤਰ ਜਾਪ ਕੀਤੇ ਕਿ ਕੋਈ ਦੇਵੀ ਦੇਵਤਾ ਸਾਡੀ ਮਦਦ ਕਰੇ, ਕੋਈ ਸਾਨੂੰ ਜਿਹੜਾ ਉਹ ਰਾਹ ਦਿਖੇ ਕਿ ਅਸੀਂ ਕੀ ਕਰੀਏ। ਉੱਥੇ ਮਟਨ ਗ੍ਰਾਮ ਜਿਹੜਾ ਹੈਗਾ, ਉੱਥੇ ਗੁਰੂ ਹਰਰਾਏ ਸਾਹਿਬ ਜੀ ਵੀ ਗਏ ਸੀ, ਗੁਰੂ ਨਾਨਕ ਦੇਵ ਜੀ ਵੀ ਗਏ ਸੀ। ਕਿਰਪਾ ਰਾਮ ਪੰਡਤ ਜਿਹੜੇ ਨੇ, ਉਹ ਉਹਨਾਂ ਦੇ ਜਿਹੜੇ ਪਹਿਲੇ ਪਿਤਾ ਤੇ ਦਾਦੇ ਰਹਿ ਚੁੱਕੇ ਨੇ, ਉਹ ਗੁਰੂਆਂ ਸਾਹਿਬ ਨੂੰ ਦਰਸ਼ਨ ਕੀਤੇ ਹੋਏ ਸੀ ਉਹਨਾਂ ਨੇ। ਤੇ ਇਹ ਸਾਰੇ ਪੰਡਤ ਕਿਰਪਾ ਰਾਮ ਜੀ ਦੀ ਜਿਹੜੀ ਅਗਵਾਈ ਹੇਠ ਅਮਰਨਾਥ ਜੀ ਦੀ ਯਾਤਰਾ ਨੂੰ ਜਾਂਦੇ ਨੇ। ਤੇ ਉੱਥੇ ਕਿਰਪਾ ਰਾਮ ਜੀ ਨੂੰ ਕਹਿੰਦੇ ਰਾਤ ਨੂੰ ਸੁਪਨ ਹੁੰਦਾ ਹੈ, ਦੇਵਬਾਣੀ ਸੁਣਾਈ ਦਿੰਦੀ ਹੈ ਕਿ ਤੁਸੀਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ ਵਿੱਚ ਜਾਓ, ਉਹੀਓ ਤੁਹਾਡੀ ਲਾਜ ਰੱਖਣਗੇ, ਧਰਮ ਦੇ ਰੱਖਿਅਕ ਉਹੀ ਨੇ, ਅਕਾਲ ਪੁਰਖ ਵਾਹਿਗੁਰੂ ਜੀ ਦਾ ਉਹੀ ਰੂਪ ਨੇ, ਅਸੀਂ ਤੁਹਾਡੀ ਇਸ ਸਮੇਂ ਕੋਈ ਮਦਦ ਨਹੀਂ ਕਰ ਸਕਦੇ। ਜਦੋਂ ਐਵੇਂ ਦੇਵਬਾਣੀ ਹੋਈ, ਉਹਨਾਂ ਨੇ ਸੁਣੀ ਤੇ ਆਪਣੇ ਸਾਰੇ ਸਾਥੀਆਂ ਨੂੰ ਸੁਣਾਈ। ਫਿਰ ਹੁਣ ਡਰਦੇ ਕੀ ਨਹੀਂ ਕਰਦੇ, ਕਿਉਂਕਿ ਕਿੱਥੇ ਵੀ ਤੇ ਕੋਈ ਰਾਹ ਨਹੀਂ ਮਿਲ ਰਿਹਾ, ਕੋਈ ਸ਼ਰਨ ਨਹੀਂ ਮਿਲ ਰਹੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਗੁਰਤਾ ਗੱਦੀ ਤੇ ਵਿਰਾਜਮਾਨ ਨੇ, ਇੱਧਰ ਔਰੰਗਜ਼ੇਬ, ਇਹ ਦੋਨੋਂ ਬੜੇ ਹੀ ਅਪੋਜ਼ਿਟ ਕਰੈਕਟਰ ਨੇ। ਮਹਾਰਾਜ ਉਦਾਸੀਨ ਇੱਧਰੋਂ ਸੰਸਾਰ ਵੱਲੋਂ, ਉਹਦੀ ਸਾਰੀ ਸੰਸਾਰ ਦੀ ਖਿੱਚ ਹੈ। ਮਹਾਰਾਜ ਸ਼ਾਂਤੀ ਦੇ ਪੁੰਜ ਨੇ, ਉਹਦੇ ਅੰਦਰ ਕਲਹ ਕਲੇਸ਼ ਹੈ। ਮਹਾਰਾਜ ਇੰਨੇ ਦਿਆਲੂ ਨੇ ਕਿ ਆਪ ਜੀ ਜਾਣਦੇ ਹੋ ਕਿ ਆਪਣੇ 4 ਸਾਲ ਦੀ ਆਯੂ ਵਿੱਚ ਠੰਡ ਦੇ ਦਿਨਾਂ 'ਚ ਆਪਣੇ ਵਸਤਰ ਉਤਾਰ ਕੇ ਦੂਜੇ ਗਰੀਬ ਬੱਚੇ ਦਾ ਨੰਗੇਸ ਢੱਕ ਦਿੱਤਾ। ਉਸੀ ਸਮੇਂ ਉਹਨਾਂ ਦੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਸੀ, ਅੱਜ ਇੱਕ ਬੱਚੇ ਦਾ ਨੰਗੇਸ ਢੱਕਿਆ ਹੈ, ਕੱਲ੍ਹ ਨੂੰ ਆਪਣੇ ਸਰੀਰ ਦੀ ਚਾਦਰ ਨਾਲ ਪੂਰੇ ਸਮਾਜ ਦਾ ਨੰਗੇਸ ਢੱਕੇਗਾ ਤੇ ਧਰਮ ਦੀ ਚਾਦਰ ਬਣ ਕੇ ਸਾਰੀ ਸ੍ਰਿਸ਼ਟੀ ਨੂੰ ਢੱਕ ਲਏਗਾ। ਪ੍ਰਗਟੇ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਐਸੇ ਦਿਆਲੂ ਤੇਗ ਬਹਾਦਰ ਸਾਹਿਬ ਮਹਾਰਾਜ ਹੋਣਗੇ। ਇਹ ਉਹਨਾਂ ਦੇ ਪਿਤਾ ਜੀ ਨੇ ਪਹਿਲੇ ਹੀ ਮਾਤਾ ਗੰਗਾ ਜੀ ਨੂੰ, ਮਾਫੀ ਦੇਣੀ, ਮਾਤਾ ਨਾਨਕੀ ਜੀ ਨੂੰ ਪਹਿਲੇ ਹੀ ਕਹਿ ਦਿੱਤਾ ਸੀ, ਜਦੋਂ ਮਾਤਾ ਨਾਨਕੀ ਜੀ ਆਪਣੇ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਿੰਤਾ ਕਰਦੇ। ਮਹਾਰਾਜ ਦੇ ਘਰ ਬਰਕਤਾਂ ਵਹਿ ਰਹੀਆਂ ਨੇ। ਤੇਗ ਬਹਾਦਰ ਸਿਮਰੈ ਘਰ ਨੌ ਨਿਧ ਆਵੇ ਧਾਈ, ਸਭ ਥਾਈ ਹੋਏ ਸਹਾਇ। ਸਾਨੂੰ ਵੀ ਜਿੱਥੇ ਸਾਨੂੰ ਹਰ ਚੀਜ਼ ਮਿਲ ਜਾਏ, ਸਾਨੂੰ ਆਤਮਾ ਦਾ ਸੁੱਖ ਮਿਲੇ, ਸਰੀਰ ਦਾ ਆਰਾਮ ਮਿਲੇ, ਸਾਡੀ ਮਨੋਕਾਮਨਾ ਪੂਰੀ ਹੋਏ, ਅਸੀਂ ਉੱਥੇ ਜਾਵਾਂਗੇ। ਹਰ ਇੱਕ ਬੰਦੇ ਨੂੰ ਆਪਣੀ ਜ਼ਰੂਰਤਾਂ ਪਿਆਰੀਆਂ ਹੁੰਦੀਆਂ ਨੇ। ਤੇ ਇਹ ਵੀ ਤੇ ਇੱਥੇ ਜਿਹੜੀ ਹੈ ਉਹ ਮਹਾਰਾਜ ਦੀ ਸ਼ਰਨ ਵਿੱਚ ਆਉਣ ਨਾਲ ਘਰ ਤੇ ਨੌ ਨਿਧੀਆਂ ਦੌੜ ਕੇ ਆ ਰਹੀਆਂ ਸੀ। ਇਸ ਕਰਕੇ ਮਹਾਰਾਜ ਦੇ ਇੱਥੇ ਬੜੀਆਂ ਰੌਣਕਾਂ ਲੱਗੀਆਂ ਹੋਈਆਂ ਸੀ। ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ, ਜਿਵੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਉਦਾਸੀਆਂ ਕਰਕੇ ਪ੍ਰਚਾਰ ਕੀਤਾ, ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ ਸਭ ਤੋਂ ਜ਼ਿਆਦਾ ਪ੍ਰਚਾਰਕ ਦੌਰੇ ਨੇ ਜਿਹੜੇ, ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਲਗਾਏ। ਗੁਰੂ ਤੇਗ ਬਹਾਦਰ ਸਾਹਿਬ ਦੂਰ ਦੂਰ ਤੱਕ, ਅਸਾਮ, ਬੰਗਲਾਦੇਸ਼ ਤੱਕ ਸਿੱਖੀ ਦਾ ਪ੍ਰਚਾਰ ਕਰਨ ਗਏ। ਹਰ ਜਗ੍ਹਾ ਜਦੋਂ ਸਿੱਖੀ ਦਾ ਪ੍ਰਚਾਰ ਕਰਨ ਗਏ, ਖੂਹ ਲਵਾਏ, ਬਿਮਾਰਾਂ ਦੀ ਸੇਵਾ ਕੀਤੀ, ਗੁਰਬਾਣੀ ਪੜ੍ਹਾਈ, ਉੱਥੇ ਸਿੱਖਾਂ ਨੂੰ ਛੋੜਿਆ ਗੁਰਬਾਣੀ ਦੀ ਹੋਰ ਪੂਰੀ ਕੰਠ ਕਰਾਉਣ ਲਈ, ਪੋਥੀਆਂ ਤਿਆਰ ਕਰਵਾਉਣ ਲਈ। ਮਹਾਰਾਜ ਨੇ ਜਦੋਂ ਲੁਕਾਈ ਦੀ ਇਸ ਤਰ੍ਹਾਂ ਬਹੁਤ ਸੇਵਾ ਕੀਤੀ ਤੇ ਔਰੰਗਜ਼ੇਬ ਇਹ ਸਾਰੇ ਕੰਮ ਵੇਖ ਕੇ ਚਿੜ ਰਿਹਾ ਸੀ ਕਿ ਰਾਜਗੱਦੀ ਤੇ ਮੈਂ ਵਾਂ ਤੇ ਜੈ ਜੈਕਾਰ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਉਂ ਹੁੰਦੀ ਹੈ। ਉਹਦੇ ਮਨ ਵਿੱਚ ਜੋ ਵੈਰ ਹੈ ਨਾ, ਉਹ ਹੋਰ ਵੱਧ ਰਿਹਾ ਸੀ। ਤੇ ਇੱਧਰ ਗੁਰੂ ਤੇਗ ਬਹਾਦਰ ਸਾਹਿਬ ਲਈ ਸਾਰੀ ਜਿਹੜੀ ਜਨਤਾ ਹੈ, ਜਿਹੜੀ ਲੋਕਾਈ ਹੈ, ਉਹਦਾ ਪਿਆਰ ਵੱਧ ਰਿਹਾ ਸੀ। ਜਿਹੜੇ ਗੁਰੂ ਨਾਨਕ ਨਾਮ ਲੇਵਾ ਨੇ, ਉਹਨਾਂ ਦਾ ਪਿਆਰ ਤੇ ਵਧਣਾ ਹੀ ਵਧਣਾ ਹੈ। ਹੋਰ ਵੀ ਜਿਹੜੇ ਵੀ ਨਵੇਂ ਆਉਂਦੇ ਨੇ ਨਾ, ਉਹ ਵੀ ਮਹਾਰਾਜ ਦੇ ਹੀ ਹੋ ਕੇ ਰਹਿ ਜਾਂਦੇ ਨੇ। ਤੇ ਮਹਾਰਾਜ ਜਿੱਥੇ ਜਾਂਦੇ ਨੇ, ਉੱਥੇ ਅੱਗੇ ਸਵਾਗਤ ਇਸ ਤਰ੍ਹਾਂ ਹੁੰਦਾ ਕਿ ਮਹਾਰਾਜ ਪਹਿਲੇ ਗੁਰੂ ਨਾਨਕ ਪਾਤਸ਼ਾਹ ਆਏ ਸੀ, 200 ਸਾਲ ਇੰਨਾ ਸਮਾਂ ਲਗਾਤਾ ਤੇ ਦੁਬਾਰਾ ਆਉਣ ਵਿੱਚ ਜਿਹੜੇ ਸਾਰੇ ਗੁਰੂ ਨਾਨਕ ਨਾਮ ਲੇਵਾ ਨੇ ਮਹਾਰਾਜ ਦੇ ਚਰਨਾਂ 'ਚ ਬੜੇ ਵਿਰਾਗ ਨਾਲ ਝੁਕਦੇ ਨੇ ਕਿ ਗੁਰੂ ਨਾਨਕ ਤੋਂ ਬਾਅਦ ਅੱਜ ਤੁਸੀਂ ਆਏ ਹੋ, ਇੰਨਾ ਸਮਾਂ ਲਗਾ ਦਿੱਤਾ ਆਉਣ ਤੇ। ਸਾਰੇ ਜਿਹੜੇ ਨੇ ਨਾ ਉਹ ਸਿੱਖੀ ਵੱਲ ਜਿਹੜੇ ਭੁੱਲ ਵੀ ਗਏ ਸੀ ਨਾ, ਉਹ ਵੀ ਦੁਬਾਰਾ ਆਪਣੇ ਘਰ ਪਰਤ ਕੇ ਆ ਰਹੇ ਸੀ ਵਾਪਸ, ਕਿਉਂਕਿ ਜਦੋਂ ਸਮਾਂ ਵਿੱਚ ਲੰਬਾ ਨਿਕਲ ਜਾਂਦਾ ਹੈ, ਕਈ ਵਾਰੀ ਅਸੀਂ ਡੋਲਣ ਲੱਗ ਜਾਂਦੇ ਹਾਂ। ਤੇ ਸਾਰੇ ਜਦੋਂ ਹੁਣ ਸਿੱਖੀ ਵੱਲ ਆ ਰਹੇ ਸੀ, ਇਹ ਔਰੰਗਜ਼ੇਬ ਕੋਲੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ, ਕਿਉਂਕਿ ਉਹ ਤੇ ਇਸਲਾਮ ਸਾਰਿਆਂ ਨੂੰ ਕਬੂਲ ਕਰਵਾਉਣਾ ਚਾਹੁੰਦਾ ਸੀ। ਇਧਰੋਂ ਕੀ ਬਣ ਰਿਹਾ ਹੈ ਕਿ ਉਹ ਪੰਡਤ ਨੇ ਜਿਹੜੇ, ਉਹ ਸੋਚ ਰਹੇ ਨੇ ਕਿ ਹੁਣ ਜਦੋਂ ਦੇਵਬਾਣੀ ਵੀ ਹੋ ਚੁੱਕੀ ਹੈ, ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ ਵਿੱਚ ਹੀ ਜਾਣਾ ਪਏਗਾ। ਉਹ ਪੰਡਤ ਕਿਰਪਾ ਰਾਮ ਦੀ ਅਗਵਾਈ ਹੇਠ, ਅਸੀਂ ਸਿਰਫ ਇਹ ਸੁਣਦੇ ਹਾਂ ਕਿ ਕਸ਼ਮੀਰੀ ਪੰਡਤ ਆਏ ਸੀ, ਅਸਲ ਵਿੱਚ ਕਸ਼ਮੀਰੀ ਪੰਡਤ ਨਹੀਂ ਆਏ ਸੀ। ਕਸ਼ਮੀਰੀ ਪੰਡਤਾਂ ਦੀ ਅਗਵਾਈ ਹੇਠ ਪੂਰੇ ਹਿੰਦੁਸਤਾਨ, ਪੂਰੇ ਮਤਲਬ ਮੁਲਕ ਦੇ ਜਿਹੜੇ ਨਾ ਪੰਡਤ ਔਰ ਬ੍ਰਾਹਮਣ ਇਕੱਠੇ ਹੋ ਕੇ ਆਏ ਸੀ, ਕਿਉਂਕਿ ਸਭ ਨੇ ਇੱਕ ਮਤਾ ਪਕਾਇਆ ਸੀ। ਉਹ ਸਾਰੇ ਕਸ਼ਮੀਰੀ ਪੰਡਤਾਂ ਦੀ ਸ਼ਰਨ ਵਿੱਚ ਗਏ ਸੀ ਵੀ ਤੁਸੀਂ ਸਾਡੇ ਤੋਂ ਵੱਡੇ ਹੋ, ਵੀ ਤੁਹਾਡੇ ਕੋਲ ਵਿੱਦਿਆ ਜ਼ਿਆਦਾ ਹੈ, ਤੁਸੀਂ ਦੱਸੋ ਕੀ ਕਰਨਾ ਚਾਹੀਦਾ ਹੈ। ਤੇ ਉਹਨਾਂ ਉੱਪਰ ਪਹਿਲੇ ਹੀ ਔਰੰਗਜ਼ੇਬ ਨੇ ਸਖਤਾਈ ਕਰਤੀ ਸੀ। ਉਹਨਾਂ ਦੀ ਅਗਵਾਈ ਹੇਠ ਅਨੰਦਪੁਰ ਸਾਹਿਬ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਇਹ ਸਾਰੇ ਪੰਡਤ ਆਉਂਦੇ ਨੇ, ਕਿਉਂਕਿ ਇਹ ਜ਼ੁਲਮ ਜਿਹੜੇ ਨੇ ਨਾ, ਉਹ ਜਿਹੜੇ ਨੇ ਸਹਿਣ ਕਰਨੇ ਬੜੇ ਔਖੇ ਨੇ। ਅੱਜ ਅਸੀਂ ਹਿਊਮਨ ਰਾਈਟਸ ਦੀ ਗੱਲ ਕਰਦੇ ਹਾਂ, ਮੰਨ ਲਓ ਅਸੀਂ ਆਪਣੇ ਹੁਣੇ ਸੋਚੀਏ ਕਿ ਇਸ ਗਲੀ ਅੰਦਰ ਜਿੱਥੇ ਅਸੀਂ ਲੋਕੈਲਿਟੀ 'ਚ ਰਹਿ ਰਹੇ ਹਾਂ, ਇਹਦੇ ਅੰਦਰ ਹੀ ਸਾਨੂੰ ਇਹ ਮਨਾ ਹੋ ਜਾਏ ਕਿ ਅਸੀਂ ਗੁਰਦੁਆਰੇ ਵਿੱਚ ਸਵੇਰੇ ਪ੍ਰਕਾਸ਼ ਕਰਕੇ ਮਾਈਕ ਨਹੀਂ ਲਗਾ ਸਕਦੇ, ਪਾਠ ਨਹੀਂ ਕਰ ਸਕਦੇ, ਮੰਦਰ ਵਿੱਚ ਨਹੀਂ ਕਰ ਸਕਦੇ, ਐਵੇਂ ਅਸੀਂ ਡੀਜੇ ਨਹੀਂ ਵਜਾ ਸਕਦੇ, ਕੁਝ ਨਹੀਂ ਕਰ ਸਕਦੇ। ਅਸੀਂ ਰਵਾਂਗੇ ਇੱਥੇ? ਅਸੀਂ ਆਪਣਾ ਇਲਾਕਾ ਬਦਲਣ ਦੀ ਇੰਨੀ ਪਾਬੰਦੀਆਂ 'ਚ ਨਹੀਂ ਰਹਿ ਸਕਦੇ। ਜੋ ਅਸੀਂ ਕਰਨਾ ਹੈ, ਜੋ ਸਾਡਾ ਧਰਮ ਕਹਿੰਦਾ ਹੈ ਕਿ ਦਰਵਾਜ਼ੇ ਸਵੇਰੇ ਖੁੱਲਣਗੇ, ਅਗਰ ਅਸੀਂ ਸਵੇਰੇ ਜਾਣਾ ਹੈ, ਲੋਕੈਲਿਟੀ ਦੇ ਦਰਵਾਜ਼ੇ ਬੰਦ ਨੇ, ਵਾਚਮੈਨ ਕੋਲ ਖੁਲਵਾਣੇ ਨੇ, ਜੇ ਸਖਤਾਈ ਹੋ ਜਾਏ ਜੀ ਸਵੇਰੇ ਗੇਟ ਖੁੱਲੇਗਾ ਹੀ ਨਹੀਂ, ਤੁਸੀਂ ਗੁਰਦੁਆਰਾ ਸਾਹਿਬ ਜਾ ਹੀ ਨਹੀਂ ਸਕਦੇ, ਅਸੀਂ ਤੇ ਵਿਰੋਧ ਕਰਾਂਗੇ ਨਾ। ਇਹ ਹਿਊਮਨ ਰਾਈਟਸ ਸਾਡੇ ਜਿਹੜੇ ਸਾਨੂੰ ਮਿਲਣੇ ਹੀ ਚਾਹੀਦੇ ਨੇ। ਇਹਦੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਨੇ ਉਸ ਸਮੇਂ ਕੀਤੀ ਕਿ ਬਈ ਇਹ ਜਿਹੜਾ ਹੈ, ਇਹ ਗੁਰੂ ਨਾਨਕ ਦੇਵ ਜੀ ਨੇ ਅਗਰ ਜ਼ਬਰਦਸਤੀ ਜਨੇਊ ਨਹੀਂ ਪਾਇਆ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਜ਼ਬਰਦਸਤੀ ਲਵਾਉਣ ਵੀ ਨਹੀਂ ਦਿੱਤਾ ਕਿ ਜਿਹਨੇ ਜੋ ਧਰਮ ਦਾ ਪਾਲਣ ਕਰਨਾ ਹੈ, ਉਹਨੂੰ ਉਸ ਦੇ ਵਿੱਚ ਸੁਤੰਤਰਤਾ ਮਿਲਣੀ ਚਾਹੀਦੀ ਹੈ।
ਹੁਣ ਮਹਾਰਾਜ ਦੀ ਸ਼ਰਨ ਵਿੱਚ ਜਦੋਂ ਇਹ ਪੰਡਤ ਆਉਂਦੇ ਨੇ ਤੇ ਫਿਰ ਕੀ ਹੁੰਦਾ ਹੈ, ਮਹਾਰਾਜ ਦੀ ਕਿਰਪਾ ਨਾਲ ਅਸੀਂ ਕੱਲ੍ਹ ਦਰਸ਼ਨ ਕਰਾਂਗੇ। 1621 ਵਿੱਚ ਮਹਾਰਾਜ ਦਾ ਪ੍ਰਕਾਸ਼ ਹੋਇਆ ਸੀ। 1600 ਅੰਮ੍ਰਿਤਸਰ ਜਿੱਥੇ ਗੁਰੂ ਕੇ ਮਹਿਲ ਆਪ ਜੀ ਜਾਣਦੇ। 1633 ਵਿੱਚ ਮਾਤਾ ਗੁਜਰੀ ਜੀ ਨਾਲ ਅਨੰਦ ਕਾਰਜ ਹੁੰਦੇ ਨੇ। 1664 ਵਿੱਚ ਮਹਾਰਾਜ ਨੂੰ ਗੁਰਿਆਈ ਤਖਤ ਤੇ ਵਿਰਾਜਮਾਨ ਕਰਾਇਆ ਜਾਂਦਾ ਹੈ, ਗੁਰਿਆਈ ਤਖਤ ਨੂੰ ਸੁਸ਼ੋਭਿਤ ਕਰਦੇ ਨੇ ਮਹਾਰਾਜ। ਫਿਰ 1666 ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰਕਾਸ਼ ਧਾਰਨ ਕਰਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਘਰ, ਤੇ 1675 ਵਿੱਚ ਜਿਹੜੇ ਨੇ ਸ਼ਹੀਦੀ ਲਈ ਚਾਲੇ ਮਾਰ ਦਿੰਦੇ ਨੇ। ਜਦੋਂ ਹਾਲਾਂਕਿ ਸਿਰਫ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਆਯੂ 9 ਵਰਿਆਂ ਦੀ ਹੈ ਤੇ 5 ਵਰਿਆਂ ਦੀ, 4 ਵਰਿਆਂ ਦੀ ਆਯੂ ਵਿੱਚ ਤੇ ਮਹਾਰਾਜ ਨੇ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਿਤਾ ਦੇ ਦਰਸ਼ਨ ਹੀ ਕੀਤੇ ਨੇ। ਤੇ ਉਹ ਜਦੋਂ ਦਰਸ਼ਨ ਕੀਤੇ ਨੇ ਤਾਂ ਵੀ ਮਹਾਰਾਜ ਸਿੱਖੀ ਦੇ ਪ੍ਰਚਾਰਕ ਦੌਰਿਆਂ ਤੇ ਜਾਂਦੇ ਰਹੇ ਨੇ। ਉਹ ਪਿਓ ਪੁੱਤਰ ਕਿੰਨਾ ਘੱਟ ਸਮਾਂ ਆਪਸ ਵਿੱਚ ਰਹੇ ਹੋਣਗੇ। ਪਹਿਲੇ ਪਟਨਾ ਸਾਹਿਬ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ, ਫਿਰ ਜਦੋਂ ਅਨੰਦਪੁਰ ਸਾਹਿਬ ਆ ਕੇ ਵਸਾਇਆ, ਉੱਥੇ ਬੁਲਾਇਆ ਤੇ ਮਹਾਰਾਜ ਦੀ ਜਿਹੜੀ ਆਯੂ ਹੈ ਉਹ 5 ਵਰਿਆਂ ਤੱਕ ਹੋ ਚੁੱਕੀ ਸੀ। ਉਸ ਤੋਂ ਬਾਅਦ ਵੀ ਗੁਰੂ ਤੇਗ ਬਹਾਦਰ ਸਾਹਿਬ ਸਿੱਖੀ ਦੇ ਦੌਰਿਆਂ ਤੇ ਜਾਂਦੇ ਰਹੇ ਤੇ 1675 ਵਿੱਚ ਤੇ ਸ਼ਹੀਦੀ ਵੀ ਹੋ ਜਾਂਦੀ ਹੈ। ਤੇ ਦੋਨੋਂ ਪਿਓ ਪੁੱਤਰ ਦਾ ਜਿਹੜਾ ਸਰੀਰਕ ਜਿਹੜਾ ਆਪਸ ਵਿੱਚ ਰਹਿਣਾ ਹੈ ਨਾ, ਉਹ ਵੀ ਬਹੁਤ ਘੱਟ ਹੈ। ਪਰ ਮਹਾਰਾਜ ਨੇ ਜੋ ਆਪਣਾ ਮਿਹਰ ਭਰਿਆ ਹੱਥ ਹੈ ਉਹ ਸਾਰੀ ਸੰਗਤ ਉੱਪਰ ਰੱਖਿਆ ਹੈ। ਜੋ ਗੁਰੂ ਨਾਨਕ ਪਾਤਸ਼ਾਹ ਨੇ ਰੀਤ ਚਲਾਈ ਹੈ ਕਿ ਹੈ ਹੈ ਕਰਦੀ ਸੁਣੀ ਲੁਕਾਈ ਤੇ ਚੜਿਆ ਸੋਧਣ ਧਰਤ ਲੁਕਾਈ, ਉਹੀਓ ਜਿਹੜਾ ਹੈ ਵਰਤਾਰਾ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤਾ ਕਿ ਜਦੋਂ ਹੈ ਹੈ ਕਰਦੀ ਸੁਣੀ ਲੁਕਾਈ ਨਾ ਕਿ ਪੰਡਤ ਆਏ ਨੇ ਤੇ ਫਿਰ ਚੜਿਆ ਸੋਧਣ ਧਰਤ ਲੁਕਾਈ। ਇਹ ਸ਼ਹੀਦੀਆਂ ਜਿਹੜੀਆਂ ਹੋਈਆਂ ਇਹਨਾਂ ਤੇ ਨਤਮਸਤਕ ਐਵੇਂ ਵੀ ਹੋਣਾ ਹੈ ਕਿ ਮਹਾਰਾਜ ਦੀ ਜਿਹੜੀ ਵ੍ਰਿਤੀ ਸੀ ਨਾ ਸੰਸਾਰ ਦੇ ਪ੍ਰਤੀ ਉਦਾਸੀਨ, ਮਹਾਰਾਜ ਦੀ ਸਾਰੀ ਜਿਹੜੀ ਬਾਣੀ ਹੈ ਉਹ ਵੈਰਾਗਮਈ ਹੈ। ਅਸੀਂ ਮਹਾਰਾਜ ਦੀ ਕਿਰਪਾ ਨਾਲ ਮਹਾਰਾਜ ਦੀ ਸੰਗਤ ਵੀ ਰੋਜ਼ ਕਰਨੀ ਹੈ, ਮਹਾਰਾਜ ਦੀ ਬਾਣੀ ਦੇ ਦਰਸ਼ਨ ਵੀ ਰੋਜ਼ ਕਰਨੇ ਨੇ। ਤੇ ਮਹਾਰਾਜ ਉਦਾਸੀਨ ਰਹਿੰਦੇ ਸੀ, ਮਤਲਬ ਘਰ ਤੇ ਜਿਹੜਾ ਹੈ ਨਾ ਉਹ ਐਵੇਂ ਨਹੀਂ ਕਿ ਜੋ ਕੋਈ ਦੁੱਖ ਆ ਗਿਆ ਤੇ ਬਹੁਤ ਦੁਖੀ, ਸੁੱਖ ਆ ਗਿਆ ਤੇ ਬਹੁਤ ਸੁਖੀ। ਮਹਾਰਾਜ ਬੜੇ ਆਪਣਾ ਧਿਆਨ ਇੱਕ ਇਕਾਗਰਚਿਤ ਰੱਖਦੇ ਸੀ। ਅਸੀਂ ਮਹਾਰਾਜ ਪਾਸੋਂ ਮਿੰਨਤਾਂ ਕਰਨੀਆਂ ਨੇ ਕਿ ਮਹਾਰਾਜ ਕਿਰਪਾ ਕਰੋ, ਜੋ ਅਸੀਂ ਵੀ ਕੱਲ ਸੰਗਤ ਵਿੱਚ ਅਭਿਆਸ ਸੁਣਿਆ ਵੀ ਜਿੰਨੀ ਕਮੀ ਨਾਹੀ ਗੁਣ ਤੇ ਕਮੜੇ ਵਿਸਾਰ, ਅਸੀਂ ਵੀ ਕੋਈ ਐਵੇਂ ਦੇ ਕੰਮ ਇਹਨਾਂ ਦਿਨਾਂ ਵਿੱਚ ਨਾ ਕਰੀਏ ਜਿਹੜੇ ਕੰਮ ਕਰਨ ਨਾਲ ਤੁਹਾਡੇ ਦਰ ਘਰ ਦਾ ਕੋਈ ਵੀ ਗੁਣ ਹਾਸਲ ਨਹੀਂ ਹੁੰਦਾ। ਜਿਹੜੇ ਬੇਕਾਰ ਦੇ ਕੰਮੇ ਨੇ, ਮਤ ਸ਼ਰਮਿੰਦਾ ਥੀ ਵਈ ਸਾਈਂ ਦੇ ਦਰਬਾਰ, ਜੇ ਸਾਨੂੰ ਸਾਈਂ ਦੇ ਦਰਬਾਰ ਵਿੱਚ ਸ਼ਰਮਿੰਦਾ ਹੋਣਾ ਪਏ, ਸਾਡਾ ਧਿਆਨ ਆਪ ਜੀ ਦੇ ਚਰਨਾਂ ਵੱਲ, ਆਪ ਜੀ ਦੀ ਗੁਰਬਾਣੀ ਨਾਲ ਜੁੜਿਆ ਹੀ ਰਹੇ। ਮਹਾਰਾਜ ਐਸੀ ਕਿਰਪਾ ਕਰਨੀ ਕਿ ਮਹਾਰਾਜ ਨੂੰ ਯਾਦ ਕੀਤਿਆਂ ਹਰ ਜਗ੍ਹਾ ਉਹ ਸਹਾਈ ਹੁੰਦੇ ਨੇ।
ਤੇ ਸਾਰੀ ਰਿੱਧੀਆਂ ਸਿੱਧੀਆਂ ਨਾਮ ਸਭ ਦੌੜ ਕੇ ਸਾਡੇ ਅੰਦਰ ਆ ਵਸਦੇ ਨੇ। ਜੇ ਉਹ ਦੌੜ ਕੇ ਆ ਵਸਦੇ ਨੇ ਤੇ ਅਸੀਂ ਵੀ ਦੌੜ ਕੇ ਸਮੇਂ ਸਿਰ ਗੁਰਦੁਆਰਾ ਸਾਹਿਬ ਆਇਆ ਕਰੀਏ। ਮਹਾਰਾਜ ਕਿਰਪਾ ਕਰਨ, ਇੰਨੀ ਗੱਲ ਹੀ ਸਿੱਖਣ ਦੀ ਯਤਨ ਕਰੀਏ ਕਿ ਜੇ ਅਸੀਂ ਮੰਗ ਰਹੇ ਹਾਂ ਕਿ ਦੌੜ ਕੇ ਸਭ ਕੁਝ ਆਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੇ ਧਾਏ। ਧਾਏ ਦਾ ਮਤਲਬ ਹੁੰਦਾ ਦੌੜ ਕੇ ਆਣਾ, ਧਾਏ ਜੋੜ ਫਟਾਫਟ ਆਣਾ। ਤੇ ਅਸੀਂ ਵੀ ਤੇ ਫਟਾਫਟ ਸਮੇਂ ਨਾਲ ਦੌੜ ਕੇ ਆਈਏ ਨਾ ਮਹਾਰਾਜ ਦੇ ਚਰਨਾਂ ਵਿੱਚ। ਤੇ ਮਹਾਰਾਜ ਕਿਰਪਾ ਕਰਨ, ਫਿਰ ਮਹਾਰਾਜ ਹਰ ਜਗ੍ਹਾ ਸਹਾਈ ਹੋਣਗੇ, ਮਹਾਰਾਜ ਕਿਰਪਾ ਕਰਨਗੇ। ਮਹਾਰਾਜ ਬੇਅੰਤ ਹੋਈਆਂ ਭੁੱਲਾਂ ਬਖਸ਼ ਲੈਣੀਆਂ, ਸੰਗਤ ਬਖਸ਼ਣ ਯੋਗ ਹੋ। ਮਹਾਰਾਜ ਦੇ ਵੱਲ ਸਾਡਾ ਧਿਆਨ ਸਦਾ ਲੱਗਿਆ ਰਹੇ, ਸਦਾ ਮਹਾਰਾਜ ਦੇ ਮਿਹਰ ਭਰੇ ਹੱਥ ਸਾਡੇ ਸਿਰ ਤੇ ਰੱਖਣ। ਮਹਾਰਾਜ ਇਸ ਬੇੜਾ, ਜੋ ਸੰਗਤ ਦਾ ਬੇੜਾ ਹੈ, ਉਹਨੂੰ ਪਾਰ ਲਗਾਉਣ, ਕਿਰਪਾ ਕਰਨ। ਝੂਲਤੇ ਨਿਸ਼ਾਨ ਰਹੇ, ਸਜਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।